Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਇੱਕ ਵਾਰ ਦੇ ਸੇਵਨ ਨਾਲ ਹੀ ਤੁਹਾਡੀ ਇਮਿਊਨਿਟੀ ਭਾਵ ਕਿ ਰੋਗਾਂ ਨਾਲ ਲੜਨ ਦੀ ਸ਼ਕਤੀ ਮਜ਼ਬੂਤ ਹੋ ਜਾਵੇਗੀ। ਤੁਹਾਨੂੰ ਬੁਖਾਰ ਕਦੇ ਨਹੀਂ ਹੋਵੇਗਾ। ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੋਵੇ ਤਾਂ ਤੁਹਾਡੀ ਕਮਜ਼ੋਰੀ ਤਾਂ ਦੋਸਤੋ 2 ਮਿੰਟਾਂ ਦੇ ਵਿੱਚ ਵਿੱਚ ਹੀ ਦੂਰ ਹੋ ਜਾਵੇਗੀ। ਜੇਕਰ ਤੁਹਾਨੂੰ ਭੁੱਖ ਨਾ ਲੱਗੇ, ਸੋਚ ਵੀ ਨਹੀਂ ਸਕਦੇ ਦੋਸਤੋ ਕਿ 2 ਮਿੰਟਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਭੁੱਖ ਲੱਗ ਜਾਵੇਗੀ। ਤੁਹਾਡਾ ਪਾਚਨ ਤੰਤਰ ਮਜ਼ਬੂਤ ਬਣੇਗਾ ਅਤੇ ਪੇਟ ਵਿੱਚ ਜਲਨ ਤਾਂ ਜ਼ਿੰਦਗੀ ਭਰ ਹੀ ਨਹੀਂ ਹੋਵੇਗੀ। ਤਾਂ ਤੁਹਾਨੂੰ ਛੇਤੀ ਤੋਂ ਛੇਤੀ ਦੱਸਦੇ ਹਾਂ ਕਿ ਇਸ ਨੁਸਖੇ ਨੂੰ ਤੁਸੀਂ ਕਿਸ ਤਰ੍ਹਾਂ ਤਿਆਰ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਨਿੰਬੂ ਲੈ ਲੈਣਾ ਹੈ ਅਤੇ ਇਸ ਨਿੰਬੂ ਨੂੰ ਤੁਸੀਂ 2 ਹਿੱਸਿਆਂ ਵਿੱਚ ਕੱਟਣਾ ਹੈ ਅਤੇ ਨਿੰਬੂ ਦੇ ਬੀਜਾਂ ਨੂੰ ਕੱਢ ਲੈਣਾ ਹੈ ਅਤੇ ਇਹਨਾਂ ਬੀਜਾਂ ਨੂੰ ਕੱਢ ਕੇ ਤੁਸੀਂ ਇਸ ਵਿੱਚ 1 ਜਾਂ 2 ਚੁਟਕੀ ਕਾਲੀ ਮਿਰਚ ਬਰਕਾਉਣੀ ਹੈ, ਭਾਵ ਕਿ ਤੁਸੀਂ ਉਸ ਦੇ ਉੱਪਰ ਛਿੜਕ ਦੇਣੀ ਹੈ ਅਤੇ 3-4 ਚੁਟਕੀ ਸੇਂਧਾ ਨਮਕ ਉਸ ਉੱਪਰ ਛਿੜਕ ਕੇ ਤੁਸੀਂ ਇਸ ਨੂੰ ਅੱਗ ਉੱਪਰ ਰੱਖ ਕੇ ਥੋੜ੍ਹਾ ਜਿਹਾ ਪਕਾਉਣਾ ਹੈ। ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਸਦੇ ਗੁਬਾਰੇ ਭਾਵ ਕਿ ਬੁਲਬੁਲੇ ਜਿਹੇ ਨਾ ਬਣਨ। ਤਾਂ ਦੋਸਤੋ, ਤੁਸੀਂ ਇਸ ਨੂੰ ਚਿਮਟੇ ਦੀ ਸਹਾਇਤਾ ਨਾਲ ਵੀ ਸੇਕ ਸਕਦੇ ਹੋ ਅੱਗ ਉੱਪਰ, ਜਾਂ ਫਿਰ ਤੁਸੀਂ ਕਾਂਟੇ ਵਾਲੇ ਚਮਚ ਲੈ ਕੇ ਵੀ ਤੁਸੀਂ ਅੱਗ ਉੱਪਰ ਇਸ ਨੂੰ ਸੇਕ ਸਕਦੇ ਹੋ। ਇਸ ਨੂੰ ਗਰਮ ਕਰਕੇ ਤੁਸੀਂ ਇਸ ਨੂੰ ਜਾਂ ਤਾਂ ਤੁਸੀਂ ਇਸ ਨੂੰ ਇੱਕ ਗਲਾਸ ਵਿੱਚ ਨਿਚੋੜ ਲੈਣਾ ਹੈ ਅਤੇ ਇਸ ਨੂੰ ਘੋਲ ਕੇ ਤੁਸੀਂ ਇੱਕ ਇੱਕ ਬੂੰਦ ਆਪਣੀ ਜੀਭ ਉੱਪਰ ਰੱਖਣੀ ਹੈ, ਜਾਂ ਫਿਰ ਤੁਸੀਂ ਜਦੋਂ ਨਿੰਬੂ ਥੋੜ੍ਹਾ ਜਿਹਾ ਕੋਸਾ ਹੋ ਜਾਵੇ ਤਾਂ ਉਸ ਦੀਆਂ ਬੂੰਦਾਂ ਤੁਸੀਂ ਆਪਣੀ ਜੀਭ ਉੱਪਰ ਰੱਖ ਸਕਦੇ ਹੋ। ਤਾਂ ਅਜਿਹਾ ਕਰਨ ਨਾਲ ਦੋਸਤੋ ਤੁਹਾਡੇ ਮੂੰਹ ਦਾ ਸਵਾਦ ਠੀਕ ਹੋ ਜਾਵੇਗਾ ਅਤੇ ਜੇਕਰ ਤੁਹਾਨੂੰ ਭੁੱਖ ਨਾ ਲੱਗਦੀ ਹੋਵੇ ਤਾਂ ਤੁਹਾਡੀ ਭੁੱਖ ਵੀ ਵੱਧ ਜਾਵੇਗੀ ਅਤੇ ਤੁਹਾਨੂੰ ਵਧੀਆ ਭੁੱਖ ਲੱਗੇਗੀ। ਤੁਹਾਡੇ ਸਰੀਰ ਵਿੱਚੋਂ, ਤੁਹਾਡੇ ਪੇਟ ਦੀ, ਤੁਹਾਡੇ ਮਿਹਦੇ ਦੀ ਸਾਰੀ ਗਰਮੀ ਬਾਹਰ ਨਿਕਲ ਜਾਵੇਗੀ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ। ਧੰਨਵਾਦ।